ਡਿੱਗਣ ਤੋਂ ਬਾਅਦ ਉਠੋ। ਰਿਲੈਪਸ ਇੱਕ ਅਜਿਹਾ ਸ਼ਬਦ ਹੈ ਜੋ ਛੱਡਣ ਦੀ ਕੋਸ਼ਿਸ਼ ਕਰਨ ਵਾਲਿਆਂ ਦੇ ਦਿਲਾਂ ਵਿੱਚ ਡਰ ਅਤੇ ਨਿਰਾਸ਼ਾ ਨੂੰ ਪੈਦਾ ਕਰ ਸਕਦਾ ਹੈ। ਰਿਲੈਪਸ ਮਤਲਬ ਛੱਡਣ ਤੋਂ ਬਾਅਦ ਫੇਰ ਮੁੜ ਕੇ ਨਸ਼ਾ ਸ਼ੁਰੂ ਕਰ ਦੇਣਾ। ਮੈਂ ਇਸ ਭਾਵਨਾ ਨੂੰ ਚੰਗੀ ਤਰ੍ਹਾਂ ਜਾਣਦਾ ਕਿਉਂਕਿ ਮੈਨੂੰ ਵੀ ਅਜਿਹਾ ਤਜਰਬਾ ਹੋਇਆ ਹੈ। ਨਸ਼ੇ 'ਤੇ ਕਾਬੂ ਪਾਉਣ ਦੀ ਮੇਰੀ ਯਾਤਰਾ ਵਿੱਚ ਮੈਨੂੰ ਬਹੁਤ ਵਾਰੀ ਇਸ ਦਾ ਸਾਹਮਣਾ ਕਰਨਾ ਪਿਆ। ਇਸ ਲਈ ਹੁਣ ਮੈਨੂੰ ਕੁਝ ਸਮਝ ਹੈ ਕਿ ਜਦੋਂ ਇਹ ਹੁੰਦਾ ਹੈ ਤਾਂ ਇਸ ਦੇ ਨਾਲ ਕਿਵੇਂ ਨਜਿੱਠਣਾ ਹੈ। ਰਿਲੈਪਸ Recovery ਦਾ ਪਹਿਲਾ ਕਦਮ ਹੈ ਜੋ ਹੋਇਆ ਉਸ ਦੀ ਅਸਲੀਅਤ ਨੂੰ ਸਵੀਕਾਰ ਕਰਨਾ। ਸਵੈ-ਦੋਸ਼ ਅਤੇ ਸ਼ਰਮ ਵਿੱਚ ਡੁੱਬਣਾ ਆਸਾਨ ਹੈ, ਪਰ ਯਾਦ ਰੱਖੋ, ਨਸ਼ਾ ਇੱਕ ਗੁੰਝਲਦਾਰ ਲੜਾਈ ਹੈ ਅਤੇ ਝਟਕੇ ਯਾਤਰਾ ਦਾ ਇੱਕ ਆਮ ਹਿੱਸਾ ਨੇ। ਇਸ ਬਾਰੇ ਆਪਣੇ ਨਾਲ ਇਮਾਨਦਾਰ ਰਹੋ ਅਤੇ ਇਸ ਦਾ ਸਾਹਮਣਾ ਕਰੋ। ਸਵੀਕ੍ਰਿਤੀ ਅੱਗੇ ਵਧਣ ਦੀ ਕੁੰਜੀ ਹੈ। ਇਸ 'ਤੇ ਧਿਆਨ ਕੇਂਦਰਿਤ ਕਰਨ ਦੀ ਬਜਾਏ ਇਸ ਨੂੰ ਸਿੱਖਣ ਦੇ ਤਜਰਬੇ ਵਜੋਂ ਵਰਤੋ। ਇਸ ਗੱਲ 'ਤੇ ਵਿਚਾਰ ਕਰੋ ਕਿ ਦੁਬਾਰਾ ਹੋਣ ਦਾ ਕਾਰਨ ਕੀ ਹੈ। ਕੀ ਇਹ ਇੱਕ ਖਾਸ ਸਥਿਤੀ, ਭਾਵਨਾ ਜਾਂ ਵਿਚਾਰ ਸੀ? ਤੁਹਾਡੇ ਟ੍ਰਿਗਰਾਂ ਨੂੰ ਸਮਝਣਾ ਤੁਹਾਨੂੰ ਭਵਿੱਖ ਵਿੱਚ ਦੁਬਾਰਾ ਹੋਣ ਤੋਂ ਰੋਕਣ ਲਈ ਪ੍ਰਭਾਵਸ਼ਾਲੀ ਰਣਨੀਤੀਆਂ ਵਿਕਸਤ ਕਰਨ ਵਿੱਚ ਮਦਦ ਕਰ ਸਕਦਾ ਹੈ। ਆਪਣੇ ਟ੍ਰਿਗਰਸ ਵੱਲ ਧਿਆਨ ਦਿਓ ਅਤੇ ਉਹਨਾਂ ਦੇ ਵਧਣ ਤੋਂ ਪਹਿਲਾਂ ਉਹਨਾਂ ਦੀ ਪਛਾਣ ਕਰਨ ਵਿੱਚ ਸੁਚੇਤ ਰਹੋ। ਤੁਸੀਂ ਇਕੱਲੇ ਰਿਲੈਪਸ Recovery ਦਾ ਸਾਹਮਣਾ ਨਹੀਂ ਕਰਨਾ। ਆਪਣੇ ਸਹਾਇਤਾ ਨੈੱਟਵਰਕ ਤੱਕ ਪਹੁੰਚੋ, ਭਾਵੇਂ ਇਹ ਪਰਿਵਾਰ ਹੋਵੇ, ਦੋਸਤ ਹੋਵੇ ਜਾਂ ਕੋਈ ਸਹਾਇਤਾ ਸਮੂਹ। ਆਪਣਾ ਅਨੁਭਵ ਸਾਂਝਾ ਕਰੋ ਅਤੇ ਉਹਨਾਂ ਨੂੰ ਹੌਸਲਾ, ਮਾਰਗਦਰਸ਼ਨ ਅਤੇ ਜਵਾਬਦੇਹੀ ਪ੍ਰਦਾਨ ਕਰਨ ਦਿਓ। ਉਹ ਨਵੇਂ ਦ੍ਰਿਸ਼ਟੀਕੋਣ ਪੇਸ਼ ਕਰ ਸਕਦੇ ਨੇ ਅਤੇ ਤੁਹਾਨੂੰ ਤੁਹਾਡੀ ਤਾਕਤ ਅਤੇ ਦ੍ਰਿੜਤਾ ਦੀ ਯਾਦ ਦਿਵਾ ਸਕਦੇ ਨੇ। ਯਾਦ ਰੱਖੋ, ਮਦਦ ਮੰਗਣਾ ਹਿੰਮਤ ਦੀ ਨਿਸ਼ਾਨੀ ਹੈ, ਕਮਜ਼ੋਰੀ ਦੀ ਨਹੀਂ। ਦੁਬਾਰਾ ਨਸ਼ੇ ਕਰਨ ਲੱਗਣ ਦਾ ਮਤਲਬ ਇਹ ਨਹੀਂ ਕਿ ਤੁਸੀਂ ਅਸਫਲ ਹੋ ਗਏ ਹੋ। ਇਹ ਛੱਡਣ ਦੇ ਤੁਹਾਡੇ ਟੀਚੇ ਨੂੰ ਦੁਬਾਰਾ ਕਰਨ ਦਾ ਇੱਕ ਮੌਕਾ ਹੈ। ਆਪਣੀ ਪ੍ਰੇਰਨਾ ਅਤੇ ਉਹਨਾਂ ਕਾਰਨਾਂ ਨਾਲ ਦੁਬਾਰਾ ਜੁੜਨ ਲਈ ਕੁਝ ਸਮਾਂ ਲਓ ਜੋ ਤੁਹਾਨੂੰ ਇਸ ਯਾਤਰਾ 'ਤੇ ਲੈ ਗਏ ਨੇ। ਉਸ ਭਵਿੱਖ ਦੀ ਕਲਪਨਾ ਕਰੋ ਜੋ ਤੁਸੀਂ ਚਾਹੁੰਦੇ ਹੋ ਅਤੇ ਉਹ ਵਿਅਕਤੀ ਜੋ ਤੁਸੀਂ ਬਣਨਾ ਚਾਹੁੰਦੇ ਹੋ। ਇਸ ਨਵੀਂ ਵਚਨਬੱਧਤਾ ਨੂੰ ਤੁਹਾਡੇ ਦ੍ਰਿੜ ਇਰਾਦੇ ਅਤੇ ਗੱਡੀ ਨੂੰ ਵਧਾਉਣ ਦਿਓ। ਰਿਲੈਪਸ Recovery ਲਈ ਮੁਕਾਬਲਾ ਕਰਨ ਦੀਆਂ ਰਣਨੀਤੀਆਂ ਦਾ ਇੱਕ ਮਜ਼ਬੂਤ ਹਥਿਆਰ ਬਣਾਉਣ ਦੀ ਲੋੜ ਹੈ। ਤਣਾਅ, ਲਾਲਸਾ ਅਤੇ ਨਕਾਰਾਤਮਕ ਭਾਵਨਾਵਾਂ ਦਾ ਪ੍ਰਬੰਧਨ ਕਰਨ ਲਈ ਸਿਹਤਮੰਦ ਵਿਕਲਪਾਂ ਦੀ ਪਛਾਣ ਕਰੋ। ਉਹਨਾਂ ਗਤੀਵਿਧੀਆਂ ਵਿੱਚ ਸ਼ਾਮਲ ਹੋਵੋ ਜਿਨ੍ਹਾਂ ਦਾ ਤੁਸੀਂ ਆਨੰਦ ਮਾਣਦੇ ਹੋ, ਜਿਵੇਂ ਕਿ ਕਸਰਤ, ਕਲਾ ਜਾਂ ਦਿਮਾਗੀ ਅਭਿਆਸ। ਜੇ ਲੋੜ ਹੋਵੇ ਤਾਂ ਪੇਸ਼ੇਵਰ ਮਦਦ ਲਓ, ਚਾਹੇ ਥੈਰੇਪੀ, ਕਾਉਂਸਲਿੰਗ ਜਾਂ ਨਸ਼ੇ ਦੇ ਮਾਹਿਰਾਂ ਰਾਹੀਂ।
ਕੋਗਨੀਟਿਵ ਬਿਹੇਵੀਅਰ ਥੈਰੇਪੀ ਜਾਂ ਮਾਈਂਡਫੁਲਨੈਸ ਬੇਸਡ ਰਿਲੈਪਸ ਪ੍ਰੀਵੈਂਸ਼ਨ ਵਰਗੀਆਂ ਤਕਨੀਕਾਂ ਪ੍ਰਭਾਵਸ਼ਾਲੀ ਵਿਧੀ ਨੇ। ਰਿਲੈਪਸ Recovery ਦੇ ਦੌਰਾਨ ਸਵੈ-ਦਇਆ ਦਾ ਅਭਿਆਸ ਕਰਨਾ ਮਹੱਤਵਪੂਰਨ ਹੈ। ਆਪਣੇ ਆਪ ਪ੍ਰਤੀ ਦਿਆਲੂ ਬਣੋ ਅਤੇ ਸਮਝੋ ਕਿ ਰੁਕਾਵਟਾਂ ਪ੍ਰਕਿਰਿਆ ਦਾ ਹਿੱਸਾ ਨੇ। ਆਪਣੇ ਆਪ ਨਾਲ ਉਸੇ ਸਮਝ ਅਤੇ ਮਾਫ਼ੀ ਨਾਲ ਪੇਸ਼ ਆਓ ਜਿਸ ਤਰ੍ਹਾਂ ਤੁਸੀਂ ਆਪਣੇ ਕਿਸੇ ਪਿਆਰੇ ਦੋਸਤ ਨਾਲ ਪੇਸ਼ ਆਉਂਦੇ ਹੋ। ਆਪਣੇ ਆਪ ਨੂੰ ਯਾਦ ਦਿਵਾਓ ਕਿ ਇਹ ਇੱਕ ਸਫ਼ਰ ਹੈ ਅਤੇ ਹਰ ਇੱਕ ਕਦਮ ਅੱਗੇ, ਇੱਥੋਂ ਤੱਕ ਕਿ ਡਿੱਗਣ ਤੋਂ ਬਾਅਦ ਵਾਪਸ ਉੱਠਣਾ, ਤਰੱਕੀ ਹੈ। Recovery ਦਾ ਮਤਲਬ ਸਿਰਫ਼ ਨਸ਼ਿਆਂ ਤੋਂ ਪਰਹੇਜ਼ ਨਹੀਂ ਹੈ, ਇਹ ਇੱਕ ਨਵੀਂ, ਸੰਪੂਰਨ ਜ਼ਿੰਦਗੀ ਨੂੰ ਗਲੇ ਲਗਾਉਣ ਬਾਰੇ ਹੈ। ਰਸਤੇ ਵਿੱਚ ਛੋਟੀਆਂ ਜਿੱਤਾਂ ਦਾ ਜਸ਼ਨ ਮਨਾਓ, ਭਾਵੇਂ ਇਹ ਇੱਕ ਦਿਨ, ਇੱਕ ਹਫ਼ਤੇ ਜਾਂ ਇੱਕ ਮਹੀਨੇ ਲਈ ਸੰਜੀਦਾ ਹੋਵੇ। ਯਾਦ ਰੱਖੋ ਕਿ ਕਾਗਜ਼ ਦਾ ਉਹ ਟੁਕੜਾ ਜੋ ਤੁਸੀਂ ਆਪਣੇ ਬਟੂਏ ਵਿੱਚ ਰੱਖਿਆ ਸੀ ਜਿੱਥੇ ਤੁਸੀਂ ਛੱਡਣ ਦੀ ਤਰੀਕ ਲਿਖੀ ਸੀ, ਇਹ ਤੁਹਾਡੀ ਵਰ੍ਹੇਗੰਢ ਦੀ ਤਰੀਕ ਹੈ। ਇਸ ਨੂੰ ਹਰ ਸਾਲ ਮਨਾਓ। ਆਪਣੇ ਵਿਕਾਸ ਅਤੇ ਪ੍ਰਾਪਤੀਆਂ ਨੂੰ ਸਵੀਕਾਰ ਕਰੋ। ਆਪਣੇ ਆਪ ਨੂੰ ਉਹਨਾਂ ਚੀਜ਼ਾਂ ਜਾਂ ਅਨੁਭਵਾਂ ਨਾਲ ਇਨਾਮ ਦਿਓ ਜਿਨ੍ਹਾਂ ਦਾ ਤੁਸੀਂ ਸੱਚਮੁੱਚ ਆਨੰਦ ਮਾਣਦੇ ਹੋ। ਯਾਦ ਰੱਖੋ, ਤੁਹਾਡਾ ਅਤੀਤ ਤੁਹਾਡੇ ਭਵਿੱਖ ਨੂੰ ਪਰਿਭਾਸ਼ਿਤ ਨਹੀਂ ਕਰਦਾ। ਨਸ਼ਾ ਮੁਕਤ ਜੀਵਨ ਲਈ ਆਪਣੀ ਵਚਨਬੱਧਤਾ ਨੂੰ ਡੂੰਘਾ ਕਰਨ ਦੇ ਮੌਕੇ ਦੇ ਤੌਰ 'ਤੇ ਰਿਲੈਪਸ ਦੀ ਵਰਤੋਂ ਕਰੋ। ਸਿੱਖੇ ਗਏ ਸਬਕਾਂ ਨੂੰ ਗਲੇ ਲਗਾਓ, ਸਹਾਇਤਾ ਪ੍ਰਾਪਤ ਕਰੋ ਅਤੇ ਦੁਬਾਰਾ ਆਦੀ ਹੋਣ ਤੋਂ ਬਚਣ ਲਈ ਇੱਕ ਠੋਸ ਯੋਜਨਾ ਵਿਕਸਿਤ ਕਰੋ। ਤੁਹਾਡੇ ਕੋਲ ਕਿਸੇ ਵੀ ਝਟਕੇ ਨੂੰ ਦੂਰ ਕਰਨ ਅਤੇ ਸੁਧਾਰ ਦੇ ਰਾਹ 'ਤੇ ਅੱਗੇ ਵਧਣ ਦੀ ਤਾਕਤ ਹੈ। ਰਿਲੈਪਸ Recovery ਇਹ ਨਹੀਂ ਹੈ ਕਿ ਤੁਸੀਂ ਕਿੰਨੀ ਵਾਰ ਡਿੱਗਦੇ ਹੋ, ਪਰ ਤੁਸੀਂ ਕਿੰਨੀ ਵਾਰ ਵਾਪਸ ਆਉਂਦੇ ਹੋ। ਸਵੈ-ਦਇਆ ਨਾਲ ਯਾਤਰਾ ਤੱਕ ਪਹੁੰਚੋ, ਸਹਾਇਤਾ ਦੀ ਭਾਲ ਕਰੋ ਅਤੇ ਆਪਣੇ ਟੀਚੇ ਲਈ ਅਗੇਨ ਅਤੇ ਆਪਣੇ ਟੀਚੇ ਲਈ ਵਚਨਬੱਧ ਰਹੋ। ਰਸਤਾ ਚੁਣੌਤੀਪੂਰਨ ਹੋ ਸਕਦਾ ਹੈ, ਪਰ ਹਰ ਕਦਮ ਅੱਗੇ ਤੁਹਾਡੇ ਲਚਕੀਲੇਪਣ ਅਤੇ ਦ੍ਰਿੜਤਾ ਦਾ ਪ੍ਰਮਾਣ ਹੈ। ਇਸ ਨੂੰ ਦੂਰ ਕਰਨ ਦੀ ਆਪਣੀ ਯੋਗਤਾ ਵਿੱਚ ਵਿਸ਼ਵਾਸ ਰੱਖੋ ਅਤੇ ਇੱਕ ਉਜਵਲ, ਨਸ਼ਾ ਮੁਕਤ ਭਵਿੱਖ ਦੀ ਸੰਭਾਵਨਾ ਵਿੱਚ ਵਿਸ਼ਵਾਸ ਕਰੋ।